ਅੱਜ ਭਵਾਨੀਗੜ੍ਹ ਸਵੇਰੇ ਪਟਿਆਲਾ ਰੋਡ ਤੇ ਸਥਿਤ ਇੱਕ ਗੋਦਾਮ ਅਤੇ ਪੈਟਰੋਲ ਪੰਪ ਦੇ ਬਿਲਕੁਲ ਪਿੱਛੇ ਬੰਦ ਪਈ ਚੌਲ ਮਿੱਲ 'ਚ ਅਚਾਨਕ ਅੱਗ ਲੱਗ ਗਈ। ਹਾਲਾਂਕਿ ਇਸ ਘਟਨਾ ਵਿੱਚ ਕੋਈ ਜਾਨੀ ਨੁਕਸਾਨ ਹੋਣ ਦੀ ਖਬਰ ਨਹੀਂ। ਮਿੱਲ ਦਾ ਸਟਾਕ ਡੈੱਡ ਸੀ ਅਤੇ ਪਲਾਸਟਿਕ ਦੀਆਂ ਤਰਪਾਲਾਂ ਸੜ ਕੇ ਸੁਆਹ ਹੋ ਗਈਆਂ। ਹਰੇ ਭਰੇ ਦਰੱਖਤਾਂ ਨੂੰ ਵੀ ਅੱਗ ਲੱਗ ਗਈ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਇਸ ਮੌਕੇ ਤੇ ਮੌਜੂਦ ਮਨਜੀਤ ਸਿੰਘ ਵਾਸੀ ਭਵਾਨੀਗੜ੍ਹ ਨੇ ਦੱਸਿਆ ਕਿ ਉਹਨਾਂ ਨੂੰ ਅੱਗ ਲੱਗਣ ਦੀ ਘਟਨਾ ਦਾ ਪਤਾ ਲੱਗਿਆ ਤੇ ਮੌਕੇ ਤੇ ਪਹੁੰਚ ਕੇ ਦੇਖਿਆ ਤੇ ਰਾਈਸ ਮਿੱਲ 'ਚ ਵੱਡੇ ਪੱਧਰ ਤੇ ਅੱਗ ਲੱਗੀ ਹੋਈ ਸੀ। ਇਹ ਅੱਗ ਫੈਲਦੀ ਜਾ ਰਹੀ ਸੀ। ਲਗਾਤਾਰ ਰੌਲਾ ਸੁਣ ਕੇ ਆਸ-ਪਾਸ ਦੇ ਲੋਕ ਇਕੱਠੇ ਹੋਏ, ਆਪਣੇ ਪੱਧਰ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਰਹੇ। ਇਸ ਦੌਰਾਨ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਕਰਮਚਾਰੀ ਮੌਕੇ ਤੇ ਪਹੁੰਚ ਕੇ ਕਾਫੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਮੌਕੇ ਤੇ ਮੌਜੂਦ ਵੇਅਰ ਹਾਊਸ ਭਵਾਨੀਗੜ੍ਹ ਦੇ ਇੰਸਪੈਕਟਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਗੋਦਾਮ ਵਿੱਚ ਪਿਛਲੀ ਕੰਧ 'ਚ ਚੌਲ ਮਿੱਲ ਨਾਲ ਲੱਗਦੀ ਗੋਦਾਮ ਵਿੱਚ ਕਾਫੀ ਅਨਾਜ ਪਿਆ ਸੀ। ਅੱਗ ਲੱਗਣ ਦੀ ਘਟਨਾ ਪਤਾ ਲੱਗਣ ਤੇ ਉਹਨਾਂ ਨੂੰ 112 ਤੇ ਕਾਲ ਕੀਤੀ ਤੇ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਉਹਨਾਂ ਦੱਸਿਆ ਕਿ ਅੱਗ ਲੱਗਣ ਦਾ ਕਾਰਨ ਰਾਈਸ ਮਿੱਲ ਵਿੱਚ ਪਈਆਂ ਪਲਾਸਟਿਕ ਦੀਆਂ ਤਰਪਾਲਾਂ, ਕਾਫੀ ਸਟਾਕ ਤੇ ਕਈ ਗੰਢਾਂ ਸੜ ਕੇ ਸੁਆਹ ਹੋ ਗਈਆਂ। ਕਈ ਦਰੱਖਤ ਅੱਗ ਦੀ ਲਪੇਟ 'ਚ ਆ ਗਏ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਗੋਦਾਮ ਤੱਕ ਪਹੁੰਚਣ ਤੋਂ ਪਹਿਲਾਂ ਹੀ ਅੱਗ ਤੇ ਕਾਬੂ ਪਾ ਲਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਜੇਕਰ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਅੱਗ ਨਾਲ ਲੱਗਦੇ ਗੋਦਾਮ ਅਤੇ ਗੋਦਾਮ 'ਚ ਪੈਟਰੋਲ ਪੰਪ ਤੱਕ ਫੈਲ ਸਕਦੀ ਸੀ, ਜਿਸ ਕਾਰਨ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਦੂਜੇ ਪਾਸੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਅੱਗ ਦੇਖੀ, ਨਿਕਲਦੀਆਂ ਲਾਟਾਂ ਦੇਖੀਆਂ ਤੇ ਅਸੀਂ ਭੱਜ ਕੇ ਆਏ ਤੇ ਕੰਡੇ ਤੇ ਮੁੰਡੇ ਨੇ ਮੈਨੇਜਰ ਨੂੰ ਫੋਨ ਕੀਤਾ, ਉਹ ਵੀ ਆ ਗਏ ਫਟਾਫਟ। 112 ਤੇ ਫੋਨ ਕਰਤਾ, ਨਾਲ ਦੀ ਨਾਲ ਉਹ ਵੀ ਆ ਗਏ। ਅੱਗ ਬੁਝਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਤਕਰੀਬਨ ਬੁਝ ਗਈ ਅੱਗ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਬਸ ਹੁਣ ਤੋਂ ਅੱਧਾ ਘੰਟਾ ਪਹਿਲਾਂ।
ਕੀ ਕਾਰਨ ਹੋਇਆ ਜੀ ਅੱਗ ਲੱਗਣ ਦਾ?
ਇਹਦਾ ਨਹੀਂ ਪਤਾ ਜੀ, ਅਸੀਂ ਤਾਂ ਦੂਰ ਸੀ।
ਠੀਕ ਹੈ।
ਜਦੋਂ ਤੁਸੀਂ ਨਾਲ ਆਏ ਸੀ, ਜਦੋਂ ਆਏ ਉਦੋਂ ਕੀ ਹਾਲਾਤ ਬਣੇ ਹੋਏ ਸੀ? ਕਿੰਨੀ
ਜਦੋਂ ਆਇਆ ਬਹੁਤ ਜ਼ਿਆਦਾ ਅੱਗ ਸੀਗੀ।
ਹਾਂਜੀ।
ਸਾਰਾ ਆਲਾ ਦੁਆਲਾ ਮੁਹੱਲਾ ਇਕੱਠਾ ਹੋ ਗਿਆ, ਹੋਰ ਪਤਵੰਤੇ ਸੱਜਣ ਆ ਗਏ, ਜਿਨ੍ਹਾਂ ਜਿਨ੍ਹਾਂ ਨੇ ਗੌਰ ਕਰੀ ਤੇ ਆ ਕੇ ਅੱਗ ਬੁਝਾਈ ਫਾਇਰ ਬ੍ਰਿਗੇਡ ਵਾਲੇ।
ਕੀ ਮੱਚਿਆ ਜੀ ਅੱਗ 'ਚ?
ਕੀ ਅੱਗ ਵੀਰ ਜੀ, ਕੀ
ਅੱਗ 'ਚ ਇਹ ਤਾਂ ਵੇਸਟੇਜ ਹੈ ਆਪਣੇ ਗਡਾਊਨ ਦਾ, ਕਿਸੇ ਦਾ ਬੰਦ ਪਿਆ ਕੋਈ ਗਡਾਊਨ, ਉਹਦਾ ਵੇਸਟੇਜ ਹੈ।
ਗਡਾਊਨ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਨਾ, ਗਡਾਊਨ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਜਿਵੇਂ ਇਹਦੇ ਨਾਲ ਪੈਟਰੋਲ ਪੰਪ ਵੀ ਆ ਜਾਂ ਵੇਅਰ
ਨੇੜੇ ਪੈਟਰੋਲ ਪੰਪ ਵੀ ਸੀ, ਉੱਥੇ ਵੀ, ਉੱਥੇ ਤੱਕ ਨਹੀਂ, ਉੱਥੋਂ ਦੂਰ ਹੀ ਰਹੀ ਅੱਗ, ਕੰਟਰੋਲ ਹੋ ਗਈ ਪਹਿਲੇ।
ਜੇ ਮੌਕੇ ਤੇ ਨਾ
ਜੇ ਮੌਕੇ ਤੇ ਨਾ ਆਉਂਦੇ ਫਿਰ ਤਾਂ ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ, ਜਾਨੀ ਮਾਲੀ ਦੋਨੇ ਹੁੰਦੇ।
ਠੀਕ ਹੈ।
ਹਾਂਜੀ।
ਖਬਰ ਪਹਿਲਾਂ ਨਿਊਜ਼ 18 ਤੇ ਭੇਜ ਦਿਓ ਜੇ ਜਰਨੈਲ ਮਾਝੀ ਦਾ।
ਮੈਂ ਇੰਦਰਜੀਤ ਸਿੰਘ ਹੈ ਜੀ, ਵੇਅਰ ਹਾਊਸ ਇੰਸਪੈਕਟਰ ਹਾਂ ਉਰੇ।
ਇੰਦਰਜੀਤ ਜੀ, ਕੀ ਮਾਮਲਾ ਹੈ, ਕੀ ਪਤਾ ਲੱਗਿਆ ਸੀ ਅੱਗ ਦਾ?
ਇਹ ਮਾਮਲਾ ਸਰ, ਹੁਣ ਅਸੀਂ ਰੂਟੀਨ ਟਾਈਮ 'ਚ ਡਿਊਟੀ ਟਾਈਮ ਆ ਰਹੇ ਸੀ, ਹੁਣ ਰਸਤੇ 'ਚ ਮੈਨੂੰ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਗੋਦਾਮਾਂ ਦੇ ਕੋਲੇ ਅੱਗ ਲੱਗੀ ਹੋਈ ਹੈ। ਸਾਨੂੰ ਇਸ ਤਰ੍ਹਾਂ ਲੱਗਿਆ ਵੀ ਸ਼ਾਇਦ ਕਿਤੇ ਗੋਦਾਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਗਿਆ ਹੋਵੇ। ਮੈਂ ਨਾਲ ਦੀ ਨਾਲ 112 ਤੇ ਕੰਪਲੇਂਟ ਕੀਤੀ, ਨਾਲ ਹੀ ਜਿਹੜੇ ਵੀ ਹੋਰ ਮੇਰੇ ਮਿੱਤਰ ਪਿਆਰੇ ਸੀ ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਸਾਰਿਆਂ ਨੇ ਅਪਰੋਚ ਕੀਤੀ ਤੇ ਇਸ ਜਿਹੜੀ ਅੱਗ ਨੂੰ ਜਿਹੜੀ ਬਹੁਤ ਜ਼ਿਆਦਾ ਚੜ੍ਹੀ ਹੋਈ ਸੀ ਇਹਨੂੰ ਕੰਟਰੋਲ ਕਰ ਲਿਆ ਤੇ ਸਾਡੇ ਨਾ ਕੋਈ ਗੋਦਾਮ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ ਜੀ। ਉਹ ਨਾਲ ਹੀ ਲੱਗਦਾ ਜਿਹੜਾ ਕੋਈ ਪੈਟਰੋਲ ਪੰਪ ਹੈ ਜਾਂ ਕੋਈ ਹੋਰ ਹੈ, ਕਿਸੇ ਤਰ੍ਹਾਂ ਦਾ ਕੋਈ ਜਾਨੀ
ਜੀ, ਜੇ ਫਾਇਰ ਬ੍ਰਿਗੇਡ ਨਾ ਆਉਂਦੀ ਨੁਕਸਾਨ ਜ਼ਿਆਦਾ ਹੋ ਸਕਦਾ ਸੀ।
ਦੇਖੋ ਜੀ, ਜੇ ਅੱਗ ਨਾ ਬੁਝਦੀ ਤਾਂ ਫਿਰ ਤਾਂ ਕੁਝ ਵੀ ਹੋ ਸਕਦਾ ਸੀ। ਇਹਦਾ ਕੋਈ ਅੰਦਾਜ਼ਾ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਦਸੇ ਨਾਲ ਕੁਝ ਵੀ ਵਾਪਰ ਸਕਦਾ ਨਾ।
ਸਰ, ਇਹ ਅੱਗ ਕਿਵੇਂ ਲੱਗੀ ਹੈ ਜੀ, ਕੋਈ ਕਾਰਨ?
ਇਹਦਾ ਕੁਝ ਨਹੀਂ ਪਤਾ ਸਰ, ਇਹ ਸੁਨਸਾਨ ਜਗ੍ਹਾ ਜੀ ਤੇ ਇਹ ਕਿਸੇ ਦਾ ਨਾ ਕੋਈ ਡੈੱਡ ਸਟਾਕ ਪਿਆ ਹੈਗਾ ਉਰੇ ਇਹ ਸ਼ੈਲਰ ਦੇ ਵਿੱਚ, ਤੇ ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਐਜ਼ it is ਹੀ ਪਿਆ ਹੈਗਾ।
ਕੀ ਸੜਿਆ ਜੀ ਅੱਗ 'ਚ ਆਪਾਂ ਦੇਖ ਰਹੇ ਹਾਂ?
ਇਹ ਡੈੱਡ ਸਟਾਕ ਹੈ ਜੀ, ਇਹ ਤਾਂ ਆਪਣੇ ਜਿਹੜੇ ਹੁੰਦੇ ਨੇ ਤਰਪਾਲਾਂ ਦੇ ਟੋਟੇ ਨੇ ਜੀ, ਵੇਸਟੇਜ ਹੈ ਸਾਰੀ।
ਠੀਕ।
ਹੁਣ ਇਹ ਨਹੀਂ ਪਤਾ ਵੀ ਇਹ ਕਿਸ ਤਰ੍ਹਾਂ ਲੱਗੀ, ਕਿਵੇਂ ਲੱਗੀ, ਉਸ ਤਰ੍ਹਾਂ ਦਾ ਸਾਨੂੰ ਕੋਈ ਗੋਡਾਊਨ ਠੀਕ ਨੇ ਜੀ, ਬਿਲਕੁਲ ਕੋਈ ਦਿੱਕਤ ਉਹ ਵੀ ਠੀਕ ਹੈ ਸਰ, ਬਿਲਕੁਲ।
ਗੋਡਾਊਨ ਸਰ ਕੋਈ? ਨਾਲ ਪੈਟਰੋਲ ਪੰਪ ਵੀ ਹੈ?